ਇਸ ਵੇਲੇ ਮਾਂ ਪੁੱਤਾਂ 'ਚ ਪਿਆਰ ਆ। ਸਵੇਰੇ ਵੇਖਣ ਵਾਲਾ ਸੀ ਕਿਵੇਂ ਟਾਟਾ ਮਾਰਦੇ, ਕੰਮ ਵਾਲੀ ਵੀ ਭਜਾ ਦੇਣੀ, ਤੁਸੀਂ ਤਾਂ ਸਾਡੀ ਸਾਰਾ ਕੁਝ ਹੀ ਕਰ ਦੇਣਾ ਸੀ।
ਨਹੀਂ, ਅਸੀਂ ਨਹੀਂ ਲੜੇ, ਆਪਾਂ ਲੜੇ? ਮੰਮੀ ਸੌਂਗਾ ਆਪਾਂ ਲੜੇ? ਸੌਂਗਾ ਆਪਾਂ ਲੜੇ ਆ? ਆਪਾਂ ਲੜੇ ਆ?
ਆਹੋ ਮਾਰੇ ਮੰਮੀ ਦਾ ਹੋਰ ਕੁਝ ਨਹੀਂ, ਭਾਂਡਿਆਂ ਤੇ ਹੀ ਜ਼ੋਰ ਚੜ ਜਾਂਦਾ, ਭਾਂਡੇ ਧੋਤੇ,
ਆਪਾਂ ਦੋਵੇਂ ਲੜੇ ਆ? ਦੱਸੀ, ਆਪਾਂ ਦੋਵੇਂ ਲੜੇ ਜਮਾਂ ਵੀ?
ਤੂੰ ਉੱਠਿਆ ਮੱਝ ਲਈ 36 ਤੇਰੇ ਤਰਲੇ ਪਾਏ ਜਾ ਕੇ ਤੇ ਮੱਝ ਵੇਖੀ।
ਭਾਂਡੇ ਭੰਨਤੇ।
ਜੂਗਾ ਇਹ ਹੈ।
ਕਿੱਡੇ ਜੋਰਾਂ ਨਾਲ ਮੈਂ ਲੱਗੀ ਪਈ ਆ ਨਾ, ਤੂੰ ਚਾਨਣ ਛੱਡ ਜਾ ਪਰ।
ਨਵੇਂ ਕੱਪੜੇ ਪਾਏ ਆ, ਖੋਹ ਨਹੀਂ ਲੈ ਜਾਓ।
ਨਵੇਂ ਕੱਪੜੇ ਪਾਏ ਤੇ ਖਮਾਉਣ ਲੈ ਜੀ ਕੁਝ ਕਿਤੇ ਨਹੀਂ ਲੈ ਕੇ ਜਾਣਾ ਮੈਂ।
ਲੈ ਜਾਓ ਹਾਂ।
ਨਹੀਂ ਲੈ ਕੇ ਜਾਣਾ। ਸਿਰ ਵੀ ਨਾ ਤਾਂ ਲੈ ਜੀਏ।
ਲੈ ਜਾਓ ਹਾਂ।
ਲੈ ਜਾਂਦੇ। ਇਧਰ ਬੀਬਾ ਜੀ ਕੱਟ ਰਹੇ ਨੇ ਬਿੱਲ। ਕੱਟਿਆ ਗਿਆ? ਆਓ ਚੱਕ, ਬਾਹਲੀ ਤੇਜ਼ ਕੁੜੀ ਆ, ਲਿੰਕ ਸ਼ਿੰਕ ਬਹੁਤਾ ਕੁੜੀ ਦੇ। ਅਸਲੀ ਦੀਆਂ ਗੱਲਾਂ ਹੁੰਦੀਆਂ ਐ ਵੀਰ ਜੀ, ਯੂਪੀ ਦਾ ਹੀ ਲਿੰਕ ਆ ਕੁੜੀ ਦੇ। ਕਹਿੰਦੀ ਸਾਰੇ ਰਿਸ਼ਤੇਦਾਰ ਆ ਨਾ ਉੱਥੇ ਲਿੰਕ ਦਾ।
ਹਾਂ, ਕੁਰਸੀਆਂ ਵੀ ਆਪਦੀਆਂ ਹੀ ਲੈ ਜਾਈਦੀਆਂ ਹੈਂ। ਪਹਾੜ ਬਸ ਆਵੇ ਰੂੜੀ ਲਾਈ ਹੋਈ ਆ, ਬੰਦਾ ਪਿਆ ਵਾ। ਆਵੇ ਰੂੜੀ ਲੱਗੀ ਆ, ਬਸ ਰੂੜੀ ਦਾ ਪਹਾੜ ਬਣਦਾ ਪਿਆ ਵਾ ਪਹਾੜ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਲਈ ਦਾ ਆਪਾਂ ਰੰਗ ਬਦਲਾ ਦੇਣਾ ਫੇਰ, ਘੈਂਟ ਜਿਹਾ ਰੰਗ ਕਰ ਦੇਣਾ। ਇਧਰ ਆਪਣਾ ਚੌਂਕਾ, ਹਰਜੀਤ ਕੌਰ ਨੂੰ ਮਿਲਦੇ ਆ। ਵਾਹ ਜੀ ਵਾਹ, ਗੁੱਡ ਮਾਰਨਿੰਗ ਹੋ ਗਈ। ਭੈਣ ਜੀ, ਲੱਥ ਗਿਆ ਲੁੱਟੀਆਂ? ਹਜੇ ਕਿੰਨਾ ਟਾਈਮ ਲੱਗ ਜੂ ਭੈਣ ਜੀ? ਆਉਣ ਦਾ ਮਹੀਨਾ, ਸਾਰਾ ਮਹੀਨੇ ਤੀਆਂ ਰਹਿੰਦੀਆਂ ਹੈਂ? ਸ਼ੁਰੂ ਹੋ ਗਈਆਂ ਵਾ? ਅੱਛਾ, ਖਤਮ ਵੀ ਹੋ ਚੱਲੀਆਂ। Very good.
ਕੀ ਹੈ?
ਆ ਤੂੰ ਜੂੜਾ ਜਾੜਾ ਕਿਵੇਂ ਬੰਨਿਆ ਹੋਇਆ ਵਿਖਾਈ?
ਮੰਮਾ ਨੇ।
ਮੰਮਾ ਜੀ ਨੇ ਬੰਨਿਆ। ਇਹ ਜਿਹੜੇ ਕੱਪੜੇ ਜਿਹੇ ਹਰੇ ਜਿਹੇ ਕਿੱਥੋਂ ਲੈ ਕੇ ਆਈ ਏ?
ਲਿਆ ਤੇ ਸੀ ਮਾਸੀ।
ਆਪੇ ਲੈ ਕੇ ਆਈ ਏ?
ਮਾਸੀ ਜੀ ਨੇ।
ਕਿਹੜੀ ਮਾਸੀ ਉਹਨਾਂ ਨੇ?
ਜਦੋਂ ਮੈਂ 1300 ਰੁਪਇਆ ਮੰਗਿਆ ਸੀ, ਜਦੋਂ ਮੈਂ 1300 ਰੁਪਇਆ ਮੰਗਿਆ ਸੀ, ਉਦੋਂ
ਵੱਡੀ ਅਮਨ ਮਾਸੀ ਜੀ ਨੇ, ਵੱਡੀ ਮਾਸੀ ਜੀ ਨੇ, ਮਾਸੀ ਨੇ, ਮਾਮੀ ਜੀ ਨੇ।
ਮਤਲਬ ਤੂੰ ਕੁੱਲ ਮਿਲਾ ਕਿਊਟ ਆ।
ਉਦੋਂ ਵੀ ਚੇਤਾ ਆਏ।
ਐ ਐ ਐ ਐ ਐ, ਬਹੁਤਾ ਜ਼ਿਆਦਾ ਹੀ ਗੁੱਸਾ ਕਰਦੀ ਤੂੰ,
ਤੁਹਾਨੂੰ ਕਟਿੰਗ ਮਸ਼ੀਨ ਤੇ ਉੱਪਰ
ਬਹੁਤਾ ਜ਼ਿਆਦਾ ਹੀ ਗੁੱਸਾ ਕਰਦੀ ਹੈ।
ਜਗਵੀਰ ਲੱਭ ਨਹੀਂ ਲੱਭੀ ਜੀ, ਲੱਭਣਾ ਉਹ ਤੇਲ ਵਾਲੀ ਕੁੱਪੀ ਨਿੱਕੀ।
ਸਟਾਪ। ਸ਼ਾਮ ਦਾ ਹੀ ਹੋ ਜਾਊਗਾ ਇਹ ਹੈ।
ਕਿੱਡੇ ਜੋਰਾਂ ਨਾਲ ਮੈਂ ਲੱਗੀ ਪਈ ਆ ਨਾ, ਤੂੰ ਚਾਨਣ ਛੱਡ ਦਿਆ ਕਰ।
ਐਸ ਵੇਲੇ ਮਾਂ ਪੁੱਤਾਂ 'ਚ ਪਿਆਰ ਆ। ਸਵੇਰੇ ਵੇਖਣ ਵਾਲਾ ਸੀ ਕਿਵੇਂ ਟਾਟਾ ਮਾਰਦੇ।
ਮੈਂ ਅਸੀਂ ਨਹੀਂ ਲੜੇ, ਆਪਾਂ ਲੜੇ ਮੰਮੀ ਸੌਂਖਾ, ਆਪਾਂ ਲੜੇ ਸੌਂਖਾ, ਆਪਾਂ ਲੜੇ ਆ, ਆਪਾਂ ਲੜੇ ਆ, ਆਪਾਂ ਦੋਵੇਂ ਲੜੇ ਆ।
ਕੰਮ ਵਾਲੀ ਵੀ ਵਜਾ ਦੇਣੀ, ਤੁਸੀਂ ਤਾਂ ਸਾਡੀ ਸਾਰਾ ਕੁਝ ਹੀ ਕਰ ਦੇਣਾ ਸੀ। ਆਹੋ ਮਾਰੇ ਮੰਮੀ ਦਾ ਹੋਰ ਕੁਝ ਨਹੀਂ, ਭਾਂਡਿਆਂ ਤੇ ਹੀ ਜ਼ੋਰ ਚੜ ਜਾਂਦਾ, ਭਾਂਡੇ ਧੋਤੇ,
ਦੱਸੀ, ਆਪਾਂ ਦੋਵੇਂ ਲੜੇ ਜਮਾਂ ਵੀ।
ਤੂੰ ਉੱਠਿਆ ਮੱਝ ਨਹੀਂ?
ਭਾਂਡੇ ਭੰਨਤੇ।
36 ਤੇਰੇ ਤਰਲੇ ਪਾਏ ਜਾ ਕੇ ਤੇ ਮੱਝ ਵੇਖੀ।
37ਵਾਂ ਤਰਲਾ ਕਿਤੇ ਪਾਇਆ ਹੁੰਦਾ ਤੇ ਮੈਂ ਮੱਝ ਦੇ ਨਾਲ ਨਾ ਬੈਠਾ ਹੁੰਦਾ।
ਐ ਤੇ ਨਹੀਂ ਸੀ,
37ਵਾਂ ਤਾਂ ਰਹਿ ਗਈ ਮੰਮੀ ਤੂੰ।
ਐ ਨਹੀਂ ਕੁਛ ਵੀ
ਮੰਮੀ ਮੇਰੇ ਨਾਲ ਲੜੀ ਕਿੰਨਾ ਨਾਲ ਉਹ ਦੱਸ ਤੂੰ, ਮੇਰੇ ਨਾਲ ਤਾਂ ਲੜੀ ਨਹੀਂ, ਸਾਡਾ ਤਾਂ ਪਿਆਰ ਆ ਵੀ। ਮੇਰੀ ਤਾਂ ਪੂਕੀ
ਨਾ। ਇਹ ਹੋਰ ਲਈ ਕੁਝ। ਉਹ ਜਿਹੜਾ ਬੰਦਾ ਮਸ਼ੀਨਾਂ ਦੀ ਸਰਵਿਸ ਕਰਨ ਆਇਆ, ਉਹ ਕਹਿੰਦਾ ਮੈਂ ਤਾਂ ਮਾਤਾ ਯਾਦ ਤੁਹਾਨੂੰ ਕਰਦਾ ਸੀ, ਕਹਿੰਦੀ ਆਖੇ
ਉਹਨੂੰ ਕੀ ਪੈ ਗਈ? ਉਹਨਾਂ ਡਾਇਲੌਗ ਮਾਰਿਆ, ਤੁਸੀਂ ਤਾਂ ਯਾਦ ਕਰਨਾ ਹੀ ਆ, ਘਰ ਦੇ ਨਹੀਂ ਨਾ ਕਰਦੇ। ਬੰਦਾ ਯਾਦ ਉਹਨੂੰ ਕੀਤਾ ਜਾਂਦਾ ਜਿਹੜਾ ਆਸੇ ਪਾਸੇ ਹੋਵੇ, ਮਤਲਬ ਕਿਤੇ ਗਿਆ ਗਿਆ ਹੋਵੇ, ਤੂੰ ਤਾਂ ਜਾਣਾ ਨਹੀਂ।
ਇਹ ਕਿਤੇ ਰਹਿੰਦੇ ਨਹੀਂ। ਸੰਦੀਪ ਹੁਣੀ ਕਾਕੇ ਦੁਆਲੇ ਹੋ ਗਿਆ, ਤੂੰ ਸਾਡੀ ਮੰਮੀ ਨੂੰ ਠਾ ਕੇ ਲਿਆਇਆ ਸੀ ਤਾਂ ਇਹ ਏਦਾਂ ਹੋ ਗਈ।
ਨਵੇਂ ਕੱਪੜੇ ਪਾਏ ਆ, ਖੋਆ ਨਹੀਂ ਲੈ ਜਾਓ।
ਨਵੇਂ ਕੱਪੜੇ ਪਾਏ ਤੇ ਖਮਾਉਣ ਲੈ ਜੀ ਕੁਝ? ਕਿਤੇ ਨਹੀਂ ਲੈ ਕੇ ਜਾਣਾ ਮੈਂ,
ਲੈ ਜਾਓ ਹਾਂ।
ਨਹੀਂ ਲੈ ਕੇ ਜਾਣਾ।
ਲੈ ਜਾਓ।
ਸਿਰ ਵੀ ਨਾ ਤਾਂ ਲੈ ਜਾਈਏ,
ਲੈ ਜਾਓ ਹਾਂ।
ਲੈ ਜਾਂਦੇ ਫਿਰ। ਚਲੋ ਠੀਕ ਹੈ ਤੁਹਾਨੂੰ,
ਕਿੱਥੇ ਲੈ ਕੇ ਜਾਣਾ?
ਪਹਿਲਾਂ ਅਸੀਂ ਵੀਡੀਓ ਬਣਾ ਲਈਏ, ਫਿਰ ਤੁਹਾਨੂੰ ਲੈ ਜਾਂਦੇ ਹਾਂ ਧਰਮਕੋਟ।
ਫਿਰ ਕਿੱਥੇ ਲੈ ਕੇ ਜਾਣਾ? ਕੀ ਖਾਣਾ ਵਾ?
ਜੋ ਤੁਸੀਂ ਖਾ ਲਓ।
ਕੀ ਖਾਣਾ ਵਾ?
ਮੋਗੇ ਲੈ ਜਾਓ, ਚਲੋ।
ਮੋਗੇ ਕੀ ਖਾਣਾ ਵਾ?
ਜੋ ਤੁਸੀਂ ਕਹੋ। Thank you.
ਕਿਦੋਂ ਕੁ ਜਾਣਾ?
ਜਦੋਂ ਤੁਸੀਂ ਕਹੋ।
ਕੁਰਸੀਆਂ ਵੀ ਆਪਦੀਆਂ ਹੀ ਲੈ ਜਾਈਦੀਆਂ। ਹੈਂ, ਪਹਾੜ ਬਸ ਆਵੇ, ਰੂੜੀ ਲਾਈ ਹੋਈ ਆ, ਬੰਦਾ ਪਿਆ ਵਾ। ਆਵੇ ਰੂੜੀ ਲੱਗੀ ਆ, ਬਸ ਰੂੜੀ ਦਾ ਪਹਾੜ ਬਣਦਾ ਪਿਆ ਵਾ। ਪਹਾੜਾਂ 'ਚ ਜਾਣ ਦੀ ਲੋੜ ਹੀ ਨਹੀਂ ਆ।
ਸ਼ਿੰਦਾ ਜੀ ਲੱਗੇ ਹੋਏ ਨੇ ਕਾਫੀ ਬਣਾਉਣ, ਇਧਰ ਬੀਬਾ ਜੀ ਕੱਟ ਰਹੇ ਨੇ ਬਿੱਲ। ਕੱਟਿਆ ਗਿਆ? ਆਓ ਚੱਕ, ਬਾਹਲੀ ਤੇਜ਼ ਕੁੜੀ ਆ, ਲਿੰਕ ਸ਼ਿੰਕ ਬਹੁਤਾ ਕੁੜੀ ਦੇ। ਅਸਲੀ ਦੀਆਂ ਗੱਲਾਂ ਹੁੰਦੀਆਂ ਐ ਵੀਰ ਜੀ, ਯੂਪੀ ਦਾ ਹੀ ਲਿੰਕ ਆ ਕੁੜੀ ਦੇ। ਕਹਿੰਦੀ ਸਾਰੇ ਰਿਸ਼ਤੇਦਾਰ ਆ ਨਾ ਉੱਥੇ, ਲਿੰਕ ਦਾ ਮਤਲਬ ਐ। ਓ ਮਾਈ ਗॉड, ਸ਼ਰਮਾਉਣ ਦੀ ਜਾਂਦੀ ਹੋਈ, ਸ਼ਰਮਾਉਣ ਦੀ ਨਾਲੇ।
ਜਦੋਂ ਮੇਰੇ ਜਵਾਕ ਹੋ ਗਏ ਓਏ, ਮੈਂ ਆਹ ਟਿਫਨ 'ਚ ਰੋਟੀ ਭੇਜਿਆ ਕਰਨੀ ਉਹਨਾਂ ਦੀ, ਠੀਕ ਆ? ਜਦੋਂ ਮੇਰੇ ਬੱਚੇ ਹੋ ਗਏ। ਕਿੱਡਾ ਸੋਹਣਾ ਵੇਖ।
ਠੀਕ ਆ ਭਾਜੀ, ਬਹੁਤ ਜ਼ਿਆਦਾ ਸੋਹਣਾ।
ਉਹ
ਕੀ
ਕੁਝ ਨਹੀਂ।
ਸਾਰਾ ਲਿਬੜਿਆ ਪਿਆ,
ਆਹ ਜਿਹੜਾ ਸਵਾਦ ਆਇਆ ਨਾ ਮੈਨੂੰ,
ਸਾਰਾ ਲਿਬੜਿਆ ਪਿਆ।
ਆਹ ਜਿਹੜਾ ਸਵਾਦ ਆਇਆ ਨਾ ਮੈਨੂੰ।
ਉਹ ਢਿੱਡ ਫਸ ਗਿਆ ਈ। ਓ ਓ ਓ ਓ ਦੱਸਣ ਕੋ ਨਵੀਂ ਲਈ ਤੂੰ ਹੈ।
15 ਦਿਨਾਂ ਚੋਂ ਵਾਲੀ ਆਉਣ ਹੀ ਨਹੀਂ ਦਈ, ਨਵੀਂ ਸ਼ਰਟ ਲੈ ਕੇ ਆਪਾਂ ਹੀ ਲਿਆਂਦੀ ਆ,
ਓ ਈ ਓ ਈ L size, L size, L size.
ਆਉਣ ਨਹੀਂ ਦਈ ਗੀ ਯਾਰ, ਤੁਸੀਂ ਜਾਂਦੇ ਹੀ ਨਹੀਂ।
ਕਾਕੇ ਕਿਹੜਾ ਸਾਈਜ਼ ਲੱਗ ਗਿਆ? ਕੁਛ ਨਾ ਕੁਛ ਤਾਂ ਲੈ ਕੇ ਹਟਣਗੇ ਅੱਜ ਨਾ ਇਹ।
ਇਸ ਹਿਸਾਬ ਨਾਲ ਟਰੋਲੀ ਚਾਹੀਦੀ ਆਪਾਂ ਨੂੰ।
ਮੈਂ ਤਾਂ ਬੈਂਡਡ ਲਈਆਂ ਵੇ ਬੀਬੀ ਮੇਰੀ ਤੇ ਨਾ ਮਾੜਾ ਵੀ ਕੋਈ ਐ ਵੱਜ ਜੇ ਉਹਦੀ ਬਲੱਡ ਨਿਕਲ ਜਾਂਦਾ ਵਿਚਾਰੀ ਦੇ।
ਹਾਂ,
ਮੈਨੂੰ ਬਹੁਤ ਬੀਬੀ ਤੇ ਆਉਂਦਾ। ਐਨਕਾਂ ਲੈ ਦੇ ਵਾਲੀਆਂ ਭਰਾ ਮੇਰਾ।
ਮੇਰਾ ਵੀਰ 8500 ਰੁਪਿਆ ਕਰ ਰਿਹਾ ਬਣਿਆ, ਉਹ ਕਰ ਦੇ।
ਹਾਂ, ਉਹ ਤਾਂ ਮੈਂ ਕਰ ਦਿੰਦਾ। ਐਨਕਾਂ ਲੈ ਦੇ ਵਾਲੀਆਂ, ਇਹ ਲੈ ਦੇ ਐਨਕਾਂ ਵਾਲੀਆਂ ਵੀ ਤੁਹਾਡੇ ਹੱਥ ਤੇ ਆ ਇਹ।
ਹੈਂ, ਇਹ ਵੀਰ ਵੀਰਾਂ ਵਾਸਤੇ ਆ।
ਕਾਕੇ ਕਿਵੇਂ ਲੱਗਦੀਆਂ?
ਮੈਂ ਨਾ ਬਰਬਰੀ ਤੋਂ ਤਾਂ ਆ ਜ਼ਿਆਦਾ ਗੁੱਡ ਲੱਗਦੀ ਆ ਨਾ। ਮਨ ਫਿਰ ਬਈ ਦੱਸਿਓ ਕਿਹੜੀ ਐਨਕ ਸੋਹਣੀ ਆ, ਉੱਪਰ ਵਾਲੀ ਜਾਂ ਥੱਲੇ ਵਾਲੀ? ਟੂ ਮੱਚ ਸ਼ਾਪਿੰਗ ਕਰਤੀ, too much shopping, too much shopping ਕਰਤੀ ਕਾਕੇ ਅੱਜ ਆਪਾਂ। ਟੂ ਮੱਚ ਸ਼ਾਪਿੰਗ, ਸ਼ਾਪਿੰਗ ਆਈ ਸ਼ਾਪਿੰਗ ਆ, ਸ਼ਾਪਿੰਗ ਆਈ ਸ਼ਾਪਿੰਗ ਆ, ਸ਼ਾਪਿੰਗ ਆਈ ਸ਼ਾਪਿੰਗ ਆ। ਮੋਟੇ side please. Too much shopping ਹੋ ਗਈ ਅੱਜ ਤਾਂ ਬ్రో। ਮੋਟੇ ਜੱਜ ਗਿਆ ਪੂਰਾ ਕਹਿੰਦੇ ਮੋਟਾ। ਧੱਕੇ ਨਾਲ ਹੀ Guggu ਪਵਾ ਗਿਆ ਰੰਗ।
ਜਾਂਦੇ ਨੂੰ ਮੰਮੀ ਨੇ ਪਛਾਣਿਆ ਨਹੀਂ ਮੈਨੂੰ।
ਹੈਂ ਮੈਡਮ ਤੁਸੀਂ ਦੱਸੋ ਕਿਵੇਂ ਲੱਗ ਰਿਹਾ ਸਾਡਾ ਮੋਟਾ? ਬਹੁਤ ਸੋਹਣੇ, ਵਾਹ ਮੋਟੇ।
Hi Simran, hi Nancy, hi Ashish, what are you doing Chahat? ਜੀਵ ਜਿੱਦਣ ਕਹੋ ਤੁਸੀਂ ਭਾਈ ਲੈ ਜਾਓ। ਓਕੇ ਸਰ, ਪੱਠੇ ਪਾ ਲਓ ਪਹਿਲਾਂ, ਪੱਠੇ ਪਾ ਲਾ। ਓਕੇ ਸਰ। ਕੋਠੇ ਤੇ
ਕੋਠੇ ਤੇ ਹਾਰ ਪਿਆ, ਕੋਠੇ ਤੇ ਹਾਰ ਪਿਆ, ਨੀ ਤੂੰ ਕਿਹੜਾ ਪਤਾ ਲੈ ਲਿਆ, ਨੀ ਤੇਰਾ ਯਾਰ ਬਿਮਾਰ।
ਤੂੰ ਕਿਹੜਾ ਪਤਾ ਕਿਹੜੇ ਜਿਵੇਂ ਇਹ ਚ ਜਾਂਦਾ ਐ ਪੀਂਦਾ ਹਰ ਹਰ ਕਰਾਉਂਦਾ, ਮੁੱਕ ਗਿਆ ਈ, ਸਾਹ ਲੈ ਗਿਆ ਬੀਬੀ। ਆਓ ਜਾ ਕੇ ਫੇਰ ਆ ਲੈ, ਖਿੱਚ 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 ਖਿੱਚ। ਉਈ ਉਈ ਉਈ, ਵੇ ਕਿਉਂ ਕਿਉਂ? ਹਾਂ, ਐ ਇਹਨੇ ਪੀਣਾ ਬਾਈ ਨੂੰ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।